ਸਤਿ ਸ਼੍ਰੀ ਅਕਾਲ ਭਾਈ ਮੈਂ ਤੁਹਾਡਾ ਉਹੀ ਟਿੱਲੋਂ ਬਠਿੰਡੇ ਵਾਲਾ ਜਿਹਨੇ ਪਹਿਲਾਂ ਮੋਟਰ ਦੇ ਚੋਰ ਪੜਨ ਵਾਲਾ ਜੁਗਾੜ ਲਾਇਆ ਸੀ ਆਪਾਂ ਤੇ ਹੁਣ ਆਪਾਂ ਇੱਕ ਹੋਰ ਲਾਇਆ ਜੁਗਾੜ ਜਿਹੜੀ ਆਪਣੀ ਲੋੜ ਆ ਬਠਿੰਡੇ ਜਿਹੜੇ ਦੀ ਖਾਸ ਕਰਕੇ ਬਠਿੰਡੇ ਦੀ ਕੀ ਆਪਣੇ ਪੂਰੇ ਪੰਜਾਬ ਦੇ ਵਿੱਚ ਹੀ ਲਾਇਰਦਾ ਤੁਹਾਨੂੰ ਪਤਾ ਹੀ ਕੀ ਹਾਲ ਆ ਕੋਈ ਸਿਸਟਮ ਨਹੀਂ ਬੜੇ ਛਾਪੇ ਆ ਮੁੰਡਾ ਕਹਿੰਦਾ ਤੇ ਬੁਰੇ ਹਾਲ ਹੀ ਆ ਤੇ ਪਰ ਸਾਡੇ ਨਰਮੇ ਬੈਲਟ ਵਾਲਿਆਂ ਨੂੰ ਜਾਦੀ ਬੁਰੇ ਹਾਲਾ ਥੜੀ ਜੇ ਕਿਉਂਕਿ ਅਸੀਂ ਨਾ ਤਾਂ ਖੁੱਲੀ ਛੱਡ ਸਕਦੇ ਮੋਟਰ ਨੂੰ ਵੀ ਜਿੱਥੇ ਮਰਦੀ ਆ ਚੱਲਣ ਦੇ ਪਾਣੀ ਨੂੰ ਤਾਂ ਵੀ ਨਹੀਂ ਕੀਪਦਾ ਕਰੂਗਾ ਕਿੰਦੇ ਆ ਕੇ ਬੈਹ ਜਾਨਾ ਤੇ ਮੱਛਰ ਖਾ ਜਾਂਦਾ ਫੱਟ ਕੇ ਬਣ ਬਣ ਕੇ ਭਰਾਵਾ ਇਹਨੂੰ ਜਾਰੇ ਖਾਧ ਰੱਖਦਾ ਤੇ ਹੁਣ ਅਸੀਂ ਤੁਹਾਨੂੰ ਦਿਖਾਉਨੇ ਆ ਵੀ ਕੀ ਜਗਾਰ ਲਾਇਆਗਾ ਆਹ ਲਾਇਆਗਾ ਭਾਈ ਮੋਟਰ ਤੇ ਵੀ ਜਦੋਂ ਲਾਈਟ ਆਜੀ ਆਪ ਨੂੰ ਕਦੇ ਬੈਠ ਨੂੰ ਪਤਾ ਲੱਗ ਜਾਂਦਾ ਵੀ ਲਾਇਆ ਗਈ ਅਸੀਂ ਬਣਾ ਤਾਂ ਦੇਸੀ ਜਉ ਕੰਮ ਰਾ ਸਗਾ ਚੱਲ ਪਿਆ ਕੋਈ ਢੈਂਡ ਹੋਇਆ ਕੰਮ ਇਹ ਅਸੀਂ ਲਾਇਆ ਦੋ ਬਈ ਲਾਇਆ ਆਇਦਰ ਲੱਗ ਰਿਹਾ ਆ ਦਿਨ ਆਂਦਾ ਭਈਆ ਭਈ ਇਹ ਚਲਾਉਂਦਾ ਮੋਟਰ ਕੱਲੀ ਇਹ ਮੋਟਰ ਨੂੰ ਆਨ ਕਰਨਾ ਇੱਕ ਲੈ ਦੂਸਰਾ ਆਹ ਵਾਲਾ ਇਹਨੇ ਆਂ ਜਿਹੜਾ ਹੈਗਾ ਆਪਾਂ ਨੂੰ ਮਤਲਬ ਰਿੰਗ ਦੇ ਦੇਣੀ ਆ ਜਦੋਂ ਆਪਣੇ ਕੋਈ ਮਤਲਬ ਲਾਈਟ ਆ ਗਈ ਖੇਤ ਮੋਟਰ ਚੱਲ ਵੀ ਆਪਾਂ ਨੂੰ ਇਹ ਰਿੰਗ ਦੇਣੀਆਂ ਰਿੰਗ ਕਿਵੇਂ ਦਿੰਦਾ ਸੀ ਆਪਾਂ ਇਹਨੂੰ ਕਿਵੇਂ ਤਾਰਾਂ ਲਾਉਣੀਆਂ ਇਹਦੇ ਜਿਹੜੀਆਂ ਇਹਦੇ ਆਟੋਦਨ ਨੇ ਭਾਈ ਇਹਦੇ ਨਾਲ ਤਿੰਨ ਤਾਰਾਂ ਹੁੰਦੀਆਂ ਤਿੰਨੇ ਕਾਲੇ ਰੰਗ ਦੀਆਂ ਹੁੰਦੀਆਂ ਉਹ ਸਟਾਰਟਰ ਦੇ ਵਿੱਚ ਲਾਉਣੀਆਂ ਤਿੰਨੇ ਮਤਲਬ ਕਿ ਜਿਹੜੀ ਆਹ ਗ੍ਰੀਨ ਬੱਤੀ ਆ ਇਹਦੀ ਲਾਈਨ ਕਲੀਅਰ ਹੋਣੀ ਚਾਹੀਦੀ ਇਹਦੀ ਲਾਈਨ ਕਲੀਅਰ ਆ ਹੁਣ ਉਸ ਤੋਂ ਬਾਅਦ ਇਹਦੀਆਂ ਤਿੰਨ ਤਾਰਾਂ ਹੋਰ ਹੁੰਦੀਆਂ ਇੱਕ ਨੀਲੀ ਇੱਕ લાલ ਇੱਕ પીળી ਠੀਕ ਹੈ ਜਿਹੜੀ ਨੀਲੀ ਆ ਇਹ ਇਹ ਤਾਰ ਨੂੰ ਕਿਤੇ ਯੂਜ਼ ਨਹੀਂ ਕਰਨਾ ਆਪਾਂ ਕਿਤੇ ਨਹੀਂ ਵਰਤਣਾ ਲਾਲ ਨੂੰ ਤੇ પીળી ਨੂੰ ਆਪਾਂ ਇਹਨੂੰ ਲਾਉਣੀਆਂ ਕਿਵੇਂ ਨੇ ਜਿਹੜਾ ਹਰਾ ਬਟਨ ਹੁੰਦਾ ਉਹ ਕਿ 11 10 ਮੋਬਾਈਲ ਰੱਖਿਆ ਉਹ ਇਹਦਾ ਬਟਨ ਜਦੋਂ ਆਪਰਾ ਵਕਸ ਗਿਆ ਹੁੰਦੀ ਨਾ ਨਹੀਂ ਇਹ ਤੇ ਇਹਦਾ ਜਿਹੜਾ ਹਰੇ ਬਟਨ ਵਾਲੇ 2 ਪੁਆਇੰਟ ਦੋਨੇ ਪੁਆਇੰਟ ਦੇ ਦੋ ਤਾਰਾਂ ਕੱਢ ਕੇ ਇੱਥੋਂ ਠੀਕ ਹੈ ਉਸ ਤੋਂ ਬਾਅਦ ਆਇਨ ਲੰਬੀ ਤਾਰ ਲਿਆ ਕੇ ਤੇ ਆਪਾਂ ਇਹਨਾਂ ਨੂੰ ਲਾਲ ਨਾਲ ਤੇ ਪੀੜੀਆਂ ਜੋੜ ਦੇਣਾ ਠੀਕ ਹੈ ਜੇ ਦੋਨੇ ਤਾਰਾਂ ਜੋੜਦੇ ਹੋ ਉਹ ਦੋ ਵਾਰ ਇਹ ਐਂ ਕੰਮ ਕਰਦਾ ਆਪਾਂ ਬਈ ਆਨ ਕਰਤਾ ਤੇ ਜਿਹੜਾ ਆ ਬਟਨ ਹੁੰਦਾ 32 ਚੱਲ ਪਈ ਹੈ ਹੁਣ ਤੁਸੀਂ ਧਿਆਨ ਰੱਖੋ ਇਹ ਟ੍ਰਿਪਾਂ ਦੇਊਗਾ ਬਾਰੀ ਬਾਰੀ 7 8 ਟ੍ਰਿਪਾਂ ਦੇ ਉਹਦੇ ਵਿੱਚ ਤਿੰਨ ਕਾਰੀ ਆਪਾਂ ਨੂੰ ਨੰਬਰ ਹੀ ਡਾਇਲ ਕਰੂਗਾ ਤੁਸੀਂ ਧਿਆਨ ਰੱਖੋ ਹੁਣ ਇਹ ਜਿਹੜੀ ਪਹਿਲੀ ਟ੍ਰਿਪ ਦੇ ਉਹ ਪਹਿਲੀ ਟ੍ਰਿਪ ਤੇ ਇਹ ਜਿਹੜਾ ਨੰਬਰ ਆਪਏ ਤੇ ਡਾਇਲ ਲਿਸਟ ਦੇ ਵਿੱਚੋਂ ਕਰਖ ਤਾ ਉਹ ਨੰਬਰ ਖੜੂਗਾ ਧਿਆਨ ਰੱਖਣਾ ਹੁਣ ਤੁਸੀਂ ਆਇਣੇ ਨੰਬਰ ਕਰਤਾ ਉਸ ਤੋਂ ਬਾਅਦ ਜਿਹੜਾ ਜਿਹੜੇ ਆਹਾ ਹੈਗਾ ਇਹਨੂੰ 7008 ਨੰਬਰ ਦੇ ਨੂੰ ਕਰ ਦੇਣਾ ਪਰ ਬਰਨ ਨੂੰ ਘਵਾ ਕੇ ਹੁਣ ਇਹ ਤੇ ਦੂਜੀ ਟ੍ਰਿਪ ਦੇਊਗਾ ਉਦੋਂ ਇਹ ਨੰਬਰ ਨੂੰ ਡਾਇਲ ਕਰੂਗਾ ਧਿਆਨ ਰੱਖਿਓ ਤਾਂ ਫਿਰ ਆਪਣੇ ਕੋਲੇ ਤੇ ਰਿੰਗ ਆ ਜਾਣੀ ਦੂਸਰੇ ਫੋਨ ਤੇ ਜਿਹੜਾ ਫੋਨ ਨੰਬਰ ਇਹਦੇ ਵਿੱਚ ਆਪਾਂ ਮਤਲਬ ਡਾਇਲ ਇਸ ਦੇ ਵਿੱਚ ਰੱਖਿਆ ਹੋਇਆ ਆਹ ਨੂੰ ਇਹਨੇ ਆਪੇ ਆ ਦਿਖੋ ਨੇ ਨੰਬਰ ਡਾਲ ਕਰ ਦਿੱਤਾ ਤੇ ਹੁਣ ਇਹ ਆਪਣੇ ਕੋਲੇ ਫੋਨ ਆ ਜੂਗਾ ਆ ਗਿਆ ਭਾਈ ਲਾਈਟ ਆ ਗਈ ਭਈ ਓਏ ਕਿਆ ਆਇਆ ਪਰ ਉਹ ਕਰੀ ਬੈਠਾ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਕੋਲ ਲਾਈ ਗਈ ਆਪਣੇ ਕੋਲ ਨੰਬਰ ਸੇਵ ਹੈ ਤੇ ਵੇਖੋ ਇਹਨੂੰ ਕੱਟ ਦਿੰਦੇ ਆ ਤਾਂ ਉਧਰੋਂ ਰਿਜੈਕਟ ਹੋਗਾ ਉਹ ਦੁਬਾਰਾ ਫੇਰ ਆਪਣੇ ਕੋਲ ਲਾਊਗਾ ਆਪਾਂ ਇਹ ਕਰੀ ਕੱਟਤਾ ਤਾਂ ਇਹ ਤਿੰਨ ਵਾਰੀ ਇਹ ਨੰਬਰ ਨੂੰ ਡਾਇਲ ਕਰੂਗਾ ਤਿੰਨ ਵਾਰੀ ਆਪ ਨੂੰ ਪਤਾ ਲੱਗ ਜੂਗਾ ਜੇ ਆਪਾਂ ਇੱਕ ਵਾਰੀ ਕੱਟ ਦਾਂ ਤਾਂ ਬਾਰੀ-ਬਾਰੀ ਆਪਣੇ ਕੋਲ ਨੰਬਰ ਡਾਲ ਕੇ ਤਿੰਨ ਵਾਰੀ ਲੈਣ ਲੱਗੂ ਜਿਵੇਂ ਮੈਂ ਸੁੱਤੇ ਵੀ ਪਈ ਆ ਆਪ ਨੂੰ ਫੇਰ ਵੀ ਪਤਾ ਲੱਗ ਜੂਗਾ ਵੀ ਫੋਨ ਆ ਰਿਹਾ ਹੈ ਤਾਂ ਬਿਲਕੁਲ ਭਾਈ ਜੀ ਵੀਡੀਓ ਵਧੀਆ ਲੱਗੀ ਤਾਂ ਛੇ ਜਰੂਰ ਕਰ ਦਿਓ ਲਵ ਯੂ ਆਲਸ ਨਹੀਂ ਯਾਰ ਇਹ ਤਾਂ ਉਹੀ ਹੋ ਗਿਆ ਕੀ ਮੈਲ ਹੋ ਗਿਆ ਹੋਰ ਓਏ ਭਾਈ ਚੀਮਿਆ ਨਹੀਂ ਯਾਰਾਂ ਤੁਸੀਂ ਪਹਿਲਾਂ ਦੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਇਸ ਵੀਡੀਓ ਨੂੰ ਵੀ ਪਿਆਰ ਦਿਓ ਉਹ ਲਵ ਜੂ ਆਪਣਾ ਥੈਂਕ ਯੂ ਭਾਈ